ਜਾਣਦੇ ਹੋ ਡੀਐਸਪੀ ਨੇ।
ਹਾਂ, ਡੀਐਸਪੀ।
ਮੇਰੇ ਫਾਦਰ ਦਾ ਡ੍ਰੀਮ ਸੀਗਾ ਕਿ ਉਹ ਮੈਨੂੰ ਚਾਹੁੰਦੇ ਸੀਗੇ ਵੀ ਯਾਰ ਤਰਲੋਚਨ ਵਾਂਗੂ ਮੇਰਾ ਮੁੰਡਾ ਨਾ ਅਫਸਰ ਬਣੇ।
ਓਕੇ।
ਤੇ ਉਹ ਸ਼ੁਰੂ ਤੋਂ ਦੇਖਿਆ ਉਹਨਾਂ ਨੇ ਵੀ ਹਾਂ ਵੀ ਤਰਲੋਚਨ ਸਾਡਾ ਡੀਐਸਪੀ ਆ ਤੇ ਮੇਰਾ ਮੁੰਡਾ ਵੀ ਲੱਗੇ।
ਓਕੇ।
ਤਾਂ ਮੈਂ ਉਹੀ ਚੀਜ਼ ਸੋਚੀ ਵੀ ਹਾਂ, ਉਹਨਾਂ ਨੇ ਮੈਨੂੰ ਕਦੇ ਐਜੂਕੇਸ਼ਨ ਵਾਈਜ਼ ਕੋਈ ਕਮੀ ਨਹੀਂ ਰੱਖੀ। ਮੈਂ ਬੜੂ ਸਾਹਿਬ ਪੜ੍ਹਦਾ ਸੀਗਾ।
ਹਾਂਜੀ, ਇੱਕ ਸਵਾਲ ਹੋਰ ਆ ਤੁਹਾਨੂੰ ਛੋਟਾ ਜਿਹਾ, ਇਹ ਥੋੜਾ ਜਿਹਾ ਮੈਨੂੰ ਲੱਗਦਾ ਤੁਹਾਨੂੰ ਔਖਾ ਲੱਗੂਗਾ ਸਵਾਲ।
ਹਾਂਜੀ। ਨਹੀਂ ਭਾਈ।
ਇਹ ਸਵਾਲ ਹੈਗਾ ਹੈ ਕਿ ਜਦੋਂ ਹੁਣ ਤੁਸੀਂ ਮਹਿਕਮੇ ਦੇ ਵਿੱਚ ਭਰਤੀ ਹੋਏ ਹੈ ਨਾ, ਪੁਲਿਸ ਮਹਿਕਮੇ ਦੇ ਵਿੱਚ, ਇਹ ਤੁਹਾਨੂੰ ਪਤਾ ਸਾਰੇ ਇਸ ਮਹਿਕਮੇ ਨੂੰ ਡਰਦੇ ਆ, ਇਹਦੇ ਨਾਲ ਯਾਰੀ ਵੀ ਬਹੁਤ ਜ਼ਿਆਦਾ ਪਾਉਣਾ ਚਾਹੁੰਦੇ ਆ ਤੇ ਇਹ ਤੋਂ ਡਰਦੇ ਵੀ ਬਾਹਲੇ।
ਹਾਂਜੀ ਹਾਂਜੀ ਹਾਂਜੀ। ਬਾ ਉਹੀ ਗੱਲ ਹੈ ਜੀ, ਪੁਲਿਸ ਦੀ ਦੋਸਤੀ ਵੀ ਮਾੜੀ ਹੈ ਦੁਸ਼ਮਣੀ ਵੀ ਯਾਰੀ ਵੀ।
ਯਾਰੀ। ਹਾਂ, ਇਹ ਇਹ ਜਿਹੜਾ ਡਾਇਲੌਗ ਚੱਲਦਾ।
ਹਾਂਜੀ,
ਤੇ ਸਭ ਤੋਂ ਵਧੀਆ ਚੀਜ਼ ਤੁਹਾਨੂੰ ਮਹਿਕਮੇ ਦੀ ਕਿਹੜੀ ਲੱਗੀ ਤੇ ਇੱਕ ਸਭ ਤੋਂ ਘਟੀਆ ਚੀਜ਼ ਦੱਸਣੀ ਹੈ।
ਠੀਕ ਹੈ ਬਾਈ। ਤੇ ਦੇਖੋ, ਤੁਸੀਂ ਵਰਡ ਘਟੀਆ ਯੂਜ਼ ਕੀਤਾ, ਮਹਿਕਮੇ 'ਚ ਇੱਕ ਵੀ ਚੀਜ਼ ਘਟੀਆ ਨਹੀਂ ਹੈ, ਮੈਂ ਤੁਹਾਨੂੰ ਦੱਸਦਾ।
ਮਤਲਬ ਕਿ ਇੱਕ ਪਰਸਨ ਇੱਕ ਤੁਹਾਨੂੰ ਬੁਰੀ ਕਿਹੜੀ ਚੀਜ਼ ਲੱਗੀ, ਚੰਗੀ ਕਿਹੜੀ ਲੱਗੀ, ਬੁਰੀ ਕਿਹੜੀ ਲੱਗੀ?
ਇਹ ਹਾਂ, ਤੁਸੀਂ ਇਹ ਕਹਿ ਇਹ ਕਹਿ ਲਓ ਕਿ ਇਹ ਕਹਿ ਲਓ, ਹਾਂ, ਬੁਰੀ ਵੀ ਨਹੀਂ ਹੈਗੀ। ਮੈਂ ਤੁਹਾਨੂੰ ਐਵੇਂ ਕਹਾਂ, ਕੋਈ ਕੁਝ ਬੁਰਾ ਨਹੀਂ ਹੈਗਾ।
ਹਾਂਜੀ।
ਮੈਂ।